ਭਗਤਾਂ ਨੇ ਗੱਲ ਕੀਤੀ। ਭਗਤ ਸਾਹਿਬ ਕਹਿੰਦੇ ਨੇ, ਭਾਈ ਸਿੱਖਾ, ਉਹ ਵਾਹਿਗੁਰੂ ਇੰਨਾ ਸਮਰੱਥ ਹੈ, ਉਹ ਤੇਰੇ ਕਰਮਾਂ ਦਾ, ਉਹ ਤੇਰੇ ਮਾੜਿਆਂ ਕਰਮਾਂ ਦਾ ਲੇਖੇ ਦਾ ਨਾਸ ਕਰ ਦਿੰਦਾ। ਬਚਨ ਵਰਤੇ, ਕਿਆ ਨਿਰਪ ਕੰਨਿਆ ਕੈ ਕਾਰਣੈ ਇੱਕ ਭਇਆ ਭੇਖ ਧਾਰੀ। ਇੱਕ ਦ੍ਰਿਸ਼ਟਾਂਤ ਵਰਤਿਆ, ਕਿਆ ਕਿਸੇ ਨੂੰ ਰਾਜੇ ਦੀ ਧੀ ਦੇ ਨਾਲ ਪ੍ਰੇਮ ਹੋ ਗਿਆ, ਉਹਨੇ ਜੋਗੀਆਂ ਦਾ, ਸਾਧੂਆਂ ਦਾ ਭੇਖ ਧਾਰਨ ਕੀਤਾ ਤੇ ਮਹਿਲਾਂ ਦੇ ਵਿੱਚ ਚਲਾ ਗਿਆ। ਮਹਿਲਾਂ ਦੇ ਵਿੱਚ ਜਾ ਕੇ ਕੋਈ ਕਰਮ ਕੀਤੇ। ਹੁਣ ਭੇਖ ਸਾਧੂਆਂ ਵਾਲਾ ਸੀ, ਪਰ ਜਾ ਕੇ ਕਰਦਾ ਕੁਕਰਮ ਕਿਆ ਪਿਆ ਸੀ, ਭੇਖ ਧਾਰੀ ਸੀ। ਪਰ ਜਦੋਂ ਫੜਿਆ ਜਾਣ ਲੱਗਾ, ਜਦੋਂ ਉਹ ਉਥੇ ਘੇਰਿਆ ਜਾਣ ਲੱਗਾ, ਉਹਨੂੰ ਰੱਬ ਚੇਤੇ ਆ ਗਿਆ। ਤੇ ਭਗਤ ਜੀ ਕਹਿੰਦੇ, ਕਾਮਾਰਥੀ ਸਵਾਰਥੀ, ਪਾਪ ਕੀਤੇ ਸਨ, ਚੰਗਾ ਨਹੀਂ ਸੀ, ਹੈ ਪਾਪੀ ਹੈ, ਪਰ ਰੱਬ ਚੇਤੇ ਕਰ ਲਿਆ। ਤੇ ਜਦੋਂ ਰੱਬ ਚੇਤੇ ਕਰ ਲਿਆ, ਉਹ ਕਾਮਾਰਥੀ ਸਵਾਰਥੀ ਵਾ ਕੀ ਪੈਜ ਸਵਾਰੀ, ਰੱਬ ਨੇ ਉਹਦੀ ਵੀ ਪੈਜ ਰੱਖ ਲਈ। ਕਿਉਂ? ਕਿਉਂਕਿ ਭਾਵਨਾ ਦੇ ਨਾਲ ਯਾਦ ਕਰ ਲਿਆ। ਫਿਰ ਅੱਗੇ ਬਚਨ ਵਰਤੇ, ਕਿਆ ਤਵ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਨਾਸੈ। ਵਾਹਿਗੁਰੂ ਜੀ, ਜੇ ਤੂੰ ਮੇਰੇ ਮਾੜੇ ਕਰਮਾਂ ਦਾ ਨਾਸ ਹੀ ਨਹੀਂ ਕਰ ਸਕਦਾ, ਜੇ ਮੈਨੂੰ ਡਰ ਕੇ ਜੰਗਲਾਂ ਵਿੱਚ ਹੀ ਜਾਣਾ ਕਿ ਮੇਰੇ ਕੋਲੋਂ ਪਾਪ ਨਾ ਹੋਏ, ਜੇ ਤੂੰ ਮੇਰੇ ਪਾਪ ਦਾ ਨਾਸ ਨਹੀਂ ਕਰ ਸਕਦਾ, ਤੇ ਫਿਰ ਤੂੰ ਗੁਰੂ ਕਾਹਦਾ ਹੈ? ਗੁਰੂ ਤੇ ਤਾਂ ਹੀ ਹੈ ਨਾ ਜੇ ਮੇਰੇ ਮਾੜੇ ਕਰਮਾਂ ਨੂੰ ਕੱਟ ਦਵੇਂ। ਤਵ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਨਾਸੈ, ਸਿੰਘ ਸਰਨ ਕਤ ਜਾਈਐ ਜੋ ਜੰਬੁਕ ਗਰਾਸੈ। ਕਿਆ ਮੈਂ ਸ਼ੇਰ ਦੀ ਗੋਦ ਵਿੱਚ ਬੈਠਾ ਹੋਵਾਂ ਤੇ ਗਿੱਦੜ ਆਣ ਕੇ ਮੈਨੂੰ ਖਾ ਜਾਣ, ਤੇ ਮੇਰਾ ਸ਼ੇਰ ਦੀ ਗੋਦ ਵਿੱਚ ਬੈਠਣ ਦਾ ਲਾਭ ਕੀ ਹੈ? ਸਤਿਗੁਰੂ ਜੀ, ਮੈਂ ਤੁਹਾਡਾ ਸਿੱਖ ਹੋਵਾਂ, ਮੈਂ ਤੁਹਾਡੇ ਕੋਲ ਆਣ ਕੇ ਬੈਠਦਾ ਹੋਵਾਂ, ਪਰ ਮੈਨੂੰ ਬਾਹਰੀ ਕਰਮਾਂ ਦਾ ਡਰ ਹੋਵੇ, ਮੈਨੂੰ ਪਾਪ ਪੁੰਨ ਦਾ ਡਰ ਹੋਵੇ, ਮੈਨੂੰ ਸਵਰਗ ਨਰਕ ਦਾ ਡਰ ਹੋਵੇ, ਤੇ ਮੈਂ ਕਾਹਦਾ ਸਿੱਖ? ਮੈਂ ਸਿੱਖ ਤੇ ਇੱਦਾਂ ਦਾ ਹਾਂ, ਮੇਰਾ ਗੁਰੂ ਇੱਦਾਂ ਦਾ ਹੈ, ਜਦੋਂ ਮੈਂ ਗੁਰੂ ਕੋਲ ਆਣ ਕੇ ਬੈਠ ਜਾਂਦਾ, ਮੇਰੇ ਸੰਸੇ ਮੁੱਕ ਜਾਂਦੇ। ਕਿਉਂ? ਗੁਰੂ ਸਮਰੱਥ ਹੈ, ਗੁਰੂ ਕਰਮਾਂ ਨੂੰ ਤਬਦੀਲ ਕਰ ਸਕਦਾ ਹੈ, ਗੁਰੂ ਕਰਮਾਂ ਨੂੰ ਬਦਲ ਸਕਦਾ ਹੈ। ਸਾਹਿਬ ਕਹਿੰਦੇ ਨੇ, ਇਹ ਦੁੱਖ ਸੁੱਖ ਤੇਰੇ ਕਰਮਾਂ ਦੇ ਨੇ, ਪਰ ਜਦੋਂ ਤੂੰ ਰੱਬ ਕੋਲ ਆਏਗਾ, ਰੱਬ ਕੋਲ ਆਣ ਕੇ ਅਰਜ਼ ਕਰੇਗਾ, ਬੇਨਤੀ ਕਰੇਗਾ, ਫਿਰ ਰੱਬ ਤੇਰੇ ਮਾੜੇ ਕਰਮਾਂ ਦਾ ਨਾਸ ਕਰ ਦੇਗਾ। ਫਿਰ ਰੱਬ ਤੇਰੇ ਕਰਮ ਬਦਲ ਕੇ ਜੋ ਤੇਰੇ ਕਰਮਾਂ ਦੇ ਵਿੱਚ ਨਹੀਂ ਹੈ, ਉਹ ਵੀ ਤੇਰੀ ਝੋਲੀ ਦੇ ਵਿੱਚ ਪਾ ਦੇਗਾ।